ਲਓ ਜੀ ਮਿੱਤਰੋ, ਪਹੁੰਚ ਗਏ ਆਪਾਂ ਘੁਲਾੜੀ ਤੇ। ਉਹ ਖੜਾ ਆਪਣਾ ਮੁੰਡੇ ਗਰੁੱਪ ਵਾਲਿਆਂ ਦੀ ਟਰਾਲੀ, ਇੱਧਰ ਗੱਡੀ। ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ? ਕਿੰਨੇ ਵਜੇ ਚਲਾ ਦਿੰਦੇ ਆ ਸਵੇਰੇ?
ਸਵੇਰੇ 4 ਵਜੇ ਚਲਾ ਦਿੰਦੇ।
4 ਕੁ ਵਜੇ, ਠੀਕ ਹੈ, ਠੀਕ ਹੈ। ਆਹੋ, ਹੈਗੇ ਚੌਥੀ ਬੱਤ ਆ ਇਹ?
ਹਾਂ, ਚੌਥੀ।
ਮਾਮੇ ਦੀ ਘੁਲਾੜੀ ਆ ਦੀਵਾਲੀ ਵਾਲੇ ਦੀ, ਤੇ ਸਾਰੇ ਮਾਮੇ ਓ ਲੱਗਦੇ ਆ ਉਰੇ। ਤੇ ਚੌਥੀ ਬੱਤ ਤਾਰਤੀ, ਤਾਰਤੀ ਕਿ ਉਹ ਆਊਗੀ ਚੌਥੀ? ਅੱਛਾ, ਚੌਥੀ ਆਊਗੀ। ਸਭ ਤੋਂ ਵਧੀਆ ਸਿਸਟਮ ਤਾਂ ਆਹ ਏ ਨਲਕਾ, ਜਿੰਨਾ ਗੇੜੀ ਜਾਓਗੇ ਉਨਾ ਮਾਲ ਆਈ ਜਾਂਦਾ। ਹੁਣ ਦੇਖਿਓ। ਆਹ ਦੇ। ਇਹ ਬਾਈ ਮਾਮੇ ਦੇ ਪ੍ਰੋਜੈਕਟ ਲਾਏ ਹੋਏ ਆ ਸਾਡੇ ਦੇ। ਇੱਕ ਆਹ ਪ੍ਰੋਜੈਕਟ ਲਾਇਆ ਵਾ, ਐਂ ਘੁਮਾ ਕੇ ਉਹ ਉੱਥੇ ਤੇ ਉਹਨੂੰ ਗੇੜਾ ਦੇਈ ਜਾਣਾ ਇਹਨੇ ਕੜਾਹੇ ਨੇ ਉੱਪਰ ਆ ਕੇ ਜਦੀ ਖਾਲੀ। ਕੱਲ ਝੋਕ ਕਰਕੇ ਬੰਦ ਰਿਹਾ ਕੰਮ, ਝੋਕ ਨਹੀਂ ਤਾਂ ਸੁੱਕਿਆ।
ਅੱਜ ਵੀ ਨਰਮ ਆ, ਵੀ ਗਿੱਲਾ ਹੀ ਪਿਆ ਸਾਰਾ।
ਅੱਛਾ ਜੀ।
ਧੱਕੇ ਨਾਲ ਹੀ ਚੱਲ ਰਿਹਾ ਇੱਕ।
ਧੱਕੇ ਨਾਲ ਹੀ ਚੱਲ ਰਿਹਾ। ਇਹ ਧੁੱਪ ਕਰਕੇ ਸੁੱਕਦਾ ਨਹੀਂ ਹੈ ਨਾ, ਧੁੱਪ ਘੱਟ ਪੈਂਦੀ ਹੈ। ਉਹ ਭਾਗਵੀਰ ਵੀ ਲੱਗ ਗਿਆ ਝੋਕ ਸੁਕਾਉਣ। ਲਓ ਜੀ, ਇਹ ਮਾਮਾ ਜੀ ਦਾ ਨੌਕਰ ਜੋਗਿੰਦਰ, ਇਹ ਚਲਾਊ ਘੁਲਾੜੀ। ਇਹਦੇ ਇੱਕੇ ਕੰਮ ਆ ਬਸ, ਵੀ ਤੈਂ ਗੰਨੇ ਦਾ ਰਸ ਕੱਢ ਕੇ ਝੋਕ ਫੋਲਣਾ, ਬਸ ਇੰਨਾ ਕੰਮ ਕਰਨਾ ਇਹਨੇ। ਬਾਕੀ ਆਹ ਬੰਦੇ ਕਰੀ ਜਾਂਦੇ ਆ। ਹੋਰ ਜੀ? ਹੈਂ?
ਇਹਨਾਂ ਰਿਸ਼ਤੇਦਾਰਾਂ ਦੀ ਆ, ਆਪਾਂ ਝੋਕ ਫੋਲਦੇ ਆ ਹੁਣ।
ਰਿਸ਼ਤੇਦਾਰਾਂ ਦੇ ਨਾਲ ਕੰਮ ਵੀ ਕਰਾਉਣਾ ਪੈਂਦਾ?
ਕਰਾ ਦਿੰਦੇ ਆ ਫਿਰ, ਰਿਸ਼ਤੇਦਾਰ ਚਾਰ ਬੰਦੇ ਵਧੀਆ।
ਬੰਦੇ ਵਧੀਆ।
ਲੈ ਕੇ ਵੀ ਆਉਣੀ ਪੈਣੀ ਹੈ ਟਰਾਲੀ ਭਰ ਕੇ। ਹੁਣ ਇਹਨਾਂ ਨੂੰ ਕਿਆ ਕਹੀਏ, ਕਿਆ ਜਵਾਬ ਦੇਈਏ?
ਕਿਆ ਜਵਾਬ ਦੇਈਏ?
ਜੇ ਕੋਈ ਹੋਰ ਹੁੰਦਾ ਆਪਣਾ ਕਹਿੰਦਾ ਲਿਆਉਣੀ ਆ ਲਿਆਓ, ਨਹੀਂ ਲਿਆਉਣੀ ਨਾ ਲਿਆਓ। ਨਹੀਂ, ਹੁਣ ਇਹਨਾਂ ਨੂੰ ਕਿਆ ਕਹਿ ਦਈਏ? ਹੁਣ ਅਸੀਂ ਇਹਨਾਂ ਨੂੰ ਆਪੇ ਕਹਿ ਤਾ ਵਿੱਚ ਭਾਈ, ਪਤਾ ਕਿਆ ਹੈ? ਸਾਤੇ ਦੇਖ ਨਹੀਂ ਹੁੰਦੇ ਇਹ, ਉਹ ਕਰਦੇ, ਤਰਲੇ ਜੇ ਮਾਰਦੇ ਨੇ, ਦੇਖ ਨਹੀਂ ਹੋਏ।
ਤਰਲੇ ਜੇ ਮਾਰਦੇ ਨਹੀਂ ਦੇਖ।
ਤਰਲੇ ਜੇ ਮਾਰ, ਬਾਈ ਝੋਕ ਨਹੀਂ ਹੈਗਾ ਅੱਜ, ਘੁਲਾੜੀ ਬੰਦ ਆ, ਫਲਾਣਾ ਝੋਕ ਨਹੀਂ ਹੈਗਾ। ਮਹਾ ਚੱਲ ਆਪਾਂ ਨੇ ਕਹਿ ਤਾ, ਫੌਜੀ ਕਹਿੰਦਾ ਚੱਲ ਉੱਥੇ ਦੀ ਟਰਾਲੀ ਭਰ ਕੇ ਛੱਡ
ਨਾਲੇ ਆਉਣਾ ਹੀ ਆਪਾਂ ਨੇ, ਨਾਲੇ ਚਾਰ ਪੰਡਾਂ ਬਰਸੀਨ ਦੀਆਂ ਵੱਢ ਲੈ ਜੂਗੇ ਨਾ।
ਬਰਸੀਨ ਵੱਢ ਲੈ ਜਾਂਦੇ ਆ।
ਇਹਨਾਂ ਦਾ ਗਿਰੇ ਰਿਹਾ ਇਹਨਾਂ ਦਾ।
ਗਿਰੇ ਰਿਹਾ।
ਹਾਂ।
ਬਸ ਠੀਕ ਹੈ। ਫਿਰ ਮਾਮੇ ਨੂੰ ਕਹਿ ਦੇਣਾ ਤੇਰੇ ਨੂੰ ਵੀ ਵੱਢ ਕੇ ਰੱਖੀਂ ਚਾਰ ਪੰਡਾਂ।
ਹਾਂ, ਵੱਢ ਕੇ ਰੱਖੀਂ ਵੀ ਅਸੀਂ ਆ ਗਏ।
ਅੱਛਾ, ਆ ਵੀ ਪੰਗਾ ਹੈ ਨੀ।
ਹਾਂ ਵੀ।
ਦੋ ਪੰਡਾ ਲੈ ਜੰਨੇ, ਤਿੰਨ ਚਾਰ, ਦੋ ਤਿੰਨ ਦਿਨ ਕੱਢ ਦਿੰਦੇ।
ਮਾਮੇ ਨੂੰ ਕਹਿ ਦੇਣਾ ਹੁਣ ਤੂੰ ਇਹਨੂੰ, ਤੂੰ ਆਪਣੇ ਮਾਮੇ ਨੂੰ ਕਹਿ। ਕਹਿ ਮਾੜਾ ਜਾ, ਹੁਣ ਤਾਂ ਭੱਜ ਨੱਠ ਜ਼ਿਆਦਾ ਹੁੰਦੀ ਆ, 2 ਕਿਲੋ ਦਾਬੜਾ ਰਲਾ ਲਾ।
ਹਾਂ, ਦਾਬੜਾ ਰਲਾ ਲਾ।
ਆਹ ਕਹਾਣੀ ਬੁੜਿਆਂ ਦੇ ਕੀ ਰਲਾ ਲਾ ਕਹਿ ਕੀ ਚਾਰ ਉਹਨੂੰ 5-4 ਕਿਲੋ, ਵਿਆਹ 'ਚ ਭੱਜ ਨੱਠ ਰਹਿਣੀ ਆ ਹੁਣ।
ਲੈ ਬਾਈ ਭਾਗ ਵੀਰ ਹੁਣ ਖੁੱਲਿਆ ਪਿਆ ਪੂਰਾ ਐਨ।
ਕਿ ਨਹੀਂ? ਹਾਂ, ਠੀਕ ਨੀ ਗੱਲ ਨੀਲੂ?
ਠੀਕ ਹੈ, ਬਿਲਕੁਲ ਸਹੀ ਗੱਲ ਹੈ।
ਉਹ ਪੱਤੀ ਵੀ ਗਿੱਲੀ ਹੈ ਜੀ, ਉਹ ਪੱਤੀ ਵੀ ਗਿੱਲੀ ਹੈ।
ਨਾ ਨਾ, ਚੱਲੇਗੀ।
ਅੱਛਾ ਅੱਛਾ, ਚੱਲੂਗੀ।
ਕੱਲ ਗੇਰੀ ਆ ਨੇ ਤੇ।
ਠੀਕ ਹੈ ਠੀਕ ਹੈ।
ਝਿੰਗਾਂ ਜੀਆਂ ਤਾਂ ਨਹੀਂ ਚੱਲਣੀਆਂ? ਨਹੀਂ ਪਈਆਂ ਉੱਥੇ ਜੇ ਲਿਆਉਣੀਆਂ।
ਸਾਲਾ ਝੋਕ ਦੇ ਹੀ ਦਿੱਕਤ ਆਉਂਦੀ ਹੈ ਨਾ ਸਭ ਤੋਂ ਜ਼ਿਆਦਾ।
ਹਾਂ, ਉਹਦੀ ਐ ਕਿੱਕਰ ਦੀ ਆ।
ਕਾਹਦੀ? ਨਹੀਂ, ਉਹਦਾ ਕੰਡੇ ਹੋਣਗੇ ਭਾਈ ਤੇ।
ਫਿਰ ਹੁਣ ਐ ਨਾ ਕਹਿ ਦੀ ਵੀ ਲਿਆ ਦਿਓ ਤਾਂ ਤੁਹਾਨੂੰ ਲਿਆਉਣੀ ਪੈਣੀ ਹੈ ਕਿ ਨਹੀਂ ਬਈ? ਇੰਨਾ ਤਾਂ ਅਸੀਂ ਪੱਤੀ ਪੱਤੀ ਲਿਆ ਸਕਦੇ ਹਾਂ, ਅਸੀਂ ਵੀ ਬੀਜੀ ਆ, ਸਪਰੇਅ ਕਰਨੀ ਆ ਹਾਲੇ।
ਅਸੀਂ ਵੀ ਜੀ। ਔਰ ਹੁਣ ਲਾਇਆ ਹਾਈ ਬਾਈ ਦੇਖ।
ਆਪਣਾ ਕੰਮ ਛੱਡ ਕੇ
ਲੀਲੂ ਬਾਈ ਇਹਨੂੰ ਕਿਆ ਕਹਿੰਦਾ ਹੁਣ ਤਾਂ ਟਾਪ ਗੇਅਰ ਚੌਥਾ
ਚੁੱਪ।
ਹਾਂ
ਹੁਣ ਲਾਇਆ ਚੌਥਾ, ਹੁਣ ਦੇਖ ਮਾਰਦੀ
ਚੱਲਿਆ ਅੰਗਰੇਜ਼ਾਂ ਵਾਲਾ ਕੋਲੇ ਵਾਲਾ ਇੰਜਣ।
ਮਾਰਦਾ ਬਰੌਲੇ ਪੂਰੇ ਉੱਪਰ ਨੂੰ।
ਮਰ ਜਾ ਬਾਬੂ ਢਹਿ ਜਾ ਟੇਸ਼ਨ, ਮਰ ਜਾ ਬਾਬੂ ਢਹਿ ਜਾ ਟੇਸ਼ਨ, ਐ ਕਰਦੀ ਆ।
ਕਿਵੇਂ?
ਕਹਿੰਦਾ ਮਰ ਜਾ ਬਾਬੂ ਢਹਿ ਜਾ ਟੇਸ਼ਨ, ਮਰ ਜਾ ਬਾਬੂ ਢਹਿ ਜਾ ਟੇਸ਼ਨ।
ਥੋੜਾ ਮਾਲ ਥੋੜਾ ਨਰਮ ਹੈ,
ਹੈ
ਹਾਂ
ਮਾਲ ਨਰਮ ਤਾਂ ਆਹ।
ਹਾਂ,
ਅੱਛਾ,
ਨਹੀਂ ਹੁਣ ਤਾਂ ਇੱਕ ਅੱਧੀ ਬੱਤ ਰਹਿੰਦੀ।
ਅੱਛਾ।
ਤੁਹਾਡਾ ਮਾਲ ਤਾਂ ਹੁਣ ਨਰਮ ਹੀ ਰਹਿੰਦਾ ਐਤਕੀ, ਹੈ ਨੀ?
ਉਹ ਪਤਾ ਕਿਆ ਗੱਲ ਹੈ, ਧੁੱਪ ਨਹੀਂ ਸੀ ਨਿਕਲੀ,
ਹਾਂ,
ਹੁਣ ਧੁੱਪ ਨਿਕਲੀ ਮੜੀ।
ਧੁੱਪ ਦਾ ਵੀ ਘਲਾੜੀ ਨੂੰ ਬਹੁਤ ਫਰਕ ਪੈਂਦਾ ਹੈ ਨਾ।
ਮੇਰੀ ਗੱਲ ਹੂੰ।
ਮੈਂ ਕਿਹਾ ਘਲਾੜੀ ਨੂੰ ਧੁੱਪ ਦਾ ਵੀ ਬਹੁਤ ਫਰਕ ਪੈਂਦਾ। ਹੂੰ।
Input mode. The Bluetooth device FM tuner. Aux input mode.
ਦੇਖੀ ਜਾਇਓ, ਦੇਖੀ ਜਾਇਓ ਹਲੇ।
The Bluetooth device is ready to pair. Aux input mode.
ਬੱਲਾ ਬੱਲਾ, ਉਹ ਲਿਆ ਚਾਚਾ। ਐਂ ਡੈਕ ਪੰਗਾ ਪਾਉਂਦੇ ਆ, ਐਂ deck ਨਹੀਂ ਪਾਉਂਦੇ।
The Bluetooth device is ready.
ਦੇਖ ਲਓ
FM tuner.
ਲੈ।
Aux input mode.
Tractor start ਖੜਾ ਹੈ।
The Bluetooth device is ready to pair.
ਕੱਦਾ ਹੀ ਸਟਾਰਟ ਕਰਿਆ ਵਾ, ਗਰਦਨ ਥੱਲੇ ਨੂੰ ਹੈ। ਉਹ ਇਹ ਨਹੀਂ ਚੱਲਣਾ ਯਾਰ।
ਚੱਲ ਚੱਲ ਚੱਲ। ਮੈਂ ਗੋਗੀ ਚੱਲਿਆ ਸੀ ਸਪਰੇਅ ਨੂੰ ਤੇ ਚਾਚਾ ਚੱਲਿਆ ਬਰਸੀਨ ਵੱਢਣ। ਹਾਂ ਵੀ ਗੋਗੀ, ਕਿਵੇਂ ਚੱਲ ਰਿਹਾ ਕੰਮ? ਤੇ ਇੱਧਰ ਕਿਹੜੀ ਸਪਰੇਅ ਆ ਗੋਗੀ ਇਹ, ਕਾਹਦੇ ਵਾਸਤੇ? ਹੁਣ ਤੂੰ ਪੰਪ ਫੇਰ ਖਾਲੀ ਲੱਗਿਆ ਹੋਇਆ। ਦਵਾਈ ਖਾਸੀ ਬਚ ਗਈ ਤੀ ਉਦੋਂ।
ਹਾਂ,
ਕੀ ਕਾਹਦੀ ਦਵਾਈ ਕਾਹਦੀ ਇਹਦੇ ਚ?
ਗੁੱਲੀ ਡੰਡਾ।
ਹਾਂ,
ਉਹ ਹੁਣ ਡੋਲਾਂ ਡੋਲਾਂ ਜਿਹਾ ਪਰ ਮਾਰ ਦਿੰਦੇ ਆ, ਮਰ ਜੂਗਾ।
ਇਹ ਤੇਰੇ ਹਿਸਾਬ ਨਾਲ ਕਿੰਨੀ ਕੁ ਇਹ?
ਪਹਿਲਾਂ ਦੋ ਟੱਪ ਪਹਿਲਾਂ ਖਾਲੀ ਕਰਤੇ ਆ, ਤੀਆ ਭਰ ਚੱਲਿਆ।
ਹਾਂ, ਬਸ ਉਹ ਬੋਲ ਜੀ ਤਾਂ ਥੱਲੇ ਗਿਰ ਗਈ ਪੂਰੀ।
ਬੋਲ ਜੀ ਤਾਂ ਗਿਰ ਗਈ, ਪ੍ਰੈਸ਼ਰ ਤਾਂ ਘੱਟ ਨਹੀਂ ਰਿਹਾ।
ਕੋਈ ਨਾ, ਚੱਲ ਦੋ ਹੋਰ ਹੋ ਜਾਣਗੇ ਇਹ ਤੋਂ ਬਾਅਦ। ਚੱਲ ਫਿਰ ਚੱਲੀਏ ਆਪਾਂ।
ਆਜੇ ਫੁੱਲ ਭਰ ਕੇ ਕੱਢਦੇ ਦੋ, ਆਜੇ ਫੁੱਲ ਭਰ ਕੇ ਕੱਢਦੇ, ਦੋ ਪੰਪ ਭਰ ਚੱਲੇ।
ਇਹ ਹੁਣ ਬੈਟਰੀ, ਅੱਛਾ ਬੈਟਰੀ ਵਾਲੇ ਭਰ ਲਏ। ਬਾ ਕੋਈ ਨਹੀਂ, ਦੋ ਦੋ ਹੋ ਜਾਣਗੇ ਹੋਰ, ਕੋਈ ਚੱਕਰ ਨਹੀਂ ਹੈ। ਕਿਹੜੀ ਮੋਟਰ ਤੇ ਜਾਣਾ ਹੁਣ ਆਪਾਂ ਨੇ? ਖੂਪਰ?
ਹੁਣ ਪਹਿਲਾਂ ਖੋਪਰ ਚੱਲਦੇ ਆ, ਫਿਰ ਜੋਨੀ ਵਾਲੀ ਪਰ ਲਾ ਜਾਣਾ ਏ, ਫੇਰ ਜੇ ਦੋ ਭਰ ਕੇ ਤੇ
ਠੀਕ ਹੈ। ਬਸ ਆਹੋ ਗਿਰ ਗਿਆ ਉਹ, ਦੇਖ ਲੇਬਲ ਜਾਂ ਤਾਂ ਥੱਲੇ ਗਿਰ ਗਿਆ ਪੂਰਾ।
ਬਾਗਲੀ
ਹੂੰ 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 ਬਸ ਕਰਦੇ ਬੰਦ ਟੁੱਟਣ ਨੂੰ ਜਿਹਨੂੰ ਇਹਨੂੰ ਘਟ ਗਿਆ ਲੇਬਲ ਹਨਾ, ਉਹ ਟੁੱਟ ਗਿਆ ਪ੍ਰੈਸ਼ਰ ਤੇ ਬਸ ਹੁਣ। ਚੱਲ ਬਸ ਗੋਗੀ, ਬਹੁਤ ਹੈ, ਕਰਦੇ ਬੰਦ।
ਕਰਜ਼ਾ ਭਰ ਲੈਣ ਦੇ।
ਆਰਾਮ ਨਾਲ, ਆਰਾਮ ਨਾਲ। ਚੱਲ ਬਸ ਉਰੀ ਪਿਆ ਰਹਿਣ ਦੇ, ਬਸ ਕਰ, ਬਸ ਕਰ, ਬਸ ਕਰ, ਬਸ ਕਰ। ਚੱਲ ਉਹ ਪੰਪ ਭਰ ਲਿਆ, ਉਹ ਭਰਨਾ। ਅੱਛਾ, ਗੰਨਾ ਆਪਣਾ ਨਿਬੜ ਜੂ ਕਿ ਰਹਿ ਜੂਣਗੇ ਅੱਜ ਕੋਈ ਪੂਰ? ਇੱਕ ਦੋ, ਇੱਕ ਤਾਂ ਪੂਰਾ ਰਹਿ ਜਾਣਾ ਹੈ।
ਹਾਂ ਵੀ ਮਿੱਤਰੋ,
ਹੈਂ,
ਕੀ ਕਰਾਂਗੇ? ਕੀ
ਕਿੰਨਾ ਕੁ ਰਹਿ ਗਿਆ ਪੰਪ ਦੇਖੀ ਮੇਰੇ ਵਾਲਾ?
ਤੇਰਾ ਪੰਪ ਰਹਿ ਗਿਆ ਥੋੜਾ ਜਿਹਾ। ਐਂ ਕਰ, ਉਹ ਖੇਤ 'ਚ ਨਾ ਡੋਲ ਦੇ ਨਾਲ ਪਹੀ ਤੇ ਲੱਗ ਲੱਗ ਬੇਲ ਇਹ ਜੀ, ਆਹ ਪੱਤਾ, ਆਹ ਇਹ ਪਾਲਕ, ਪਾਲਕ ਆਹ ਵਾਲੀ ਪਾਲਕ ਮਾਰਿਆ।
ਹਾਂ, ਪੱਤਾ ਲਪੇਟ। ਠੀਕ ਹੈ, ਪਾਲਕ ਜੀ ਪਰ ਫਿਰ ਗਿਆ।
ਹਾਂ ਹਾਂ, ਪਾਲਕ ਜੀ ਮਾਰਿਆ ਸਾਰੀ।
ਚੱਲ ਮੈਂ ਆਇਆ। ਹੋਰ ਵੀ ਲਾਉਣਾ ਕਿ ਬੱਸ ਕਰੀਏ ਯਾਰ?
ਬਸ ਬਸ, ਬਹੁਤ ਕੰਮ ਕਰ ਲਿਆ ਅੱਜ ਤਾਂ।
ਕੱਲ੍ਹ ਨੂੰ ਕਰ ਲਾਂਗੇ ਬਾਕੀ। ਮੋਢੇ ਖੜ ਗਏ ਯਾਰ ਗੋਡੇ। ਖੜ ਜਾ ਉੱਥੇ।
ਕੋਈ ਨਾ। ਹਾਂ।